ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਮੇਰੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ। ਅੱਜ ਹੋ ਗਈ ਆ ਮਾਰਨਿੰਗ ਤੇ ਮੈਂ ਉਤਰੀ ਹਾਂ ਥੱਲੇ। ਬੜਾ ਵਧੀਆ ਲੱਗਦਾ ਹੈ, ਚਿੜੀਆਂ ਕਬੂਤਰ ਖੇਡਦੇ ਨੇ ਮਾਰਨਿੰਗ ਟਾਈਮ 'ਚ। ਤੇ ਸਾਡੇ ਦੋ ਦਿਨ ਹੋ ਗਏ ਬਰਫ਼ ਪੈਂਦੀ ਨੂੰ, ਥੋੜ੍ਹੀ ਹੁਣ ਅੱਜ ਘਟੀ ਹੈ। ਮੈਂ ਚੱਲੀ ਹਾਂ ਜੀ ਦੁਕਾਨ ਦਾ ਸਮਾਨ ਲੈਣ, ਮੇਰੀ ਡਿਊਟੀ ਲੱਗੀ ਹੋਈ ਹੈ ਸਮਾਨ ਲੈਣ ਲਈ। ਹੋਰ ਸੁਣਾਓ ਜੀ, ਸਭ ਦਾ ਨਵਾਂ ਸਾਲ ਕਿੱਦਾਂ? ਵਧੀਆ ਇੰਜੋਏ ਕਰਦੇ ਹਾਂ ਪਰਿਵਾਰ ਦੇ ਨਾਲ। ਅਸੀਂ ਵੀ ਠੰਡ ਇੰਜੋਏ ਕਰੀ ਜਾਂਦੇ ਹਾਂ ਜਰਮਨ ਦੇ ਵਿੱਚ ਰਹਿ ਕੇ, ਪਰ ਜਦੋਂ ਕੰਮ ਕਰਦੇ ਹਾਂ ਉਦੋਂ ਨਹੀਂ ਪਤਾ ਲੱਗਦਾ ਠੰਡ ਦਾ ਵੀ ਠੰਡ ਹੈਗੀ ਹੈ ਜਾਂ ਕਿਵੇਂ ਆ। ਬਸ ਅੱਜ ਹੈਗਾ ਜੀ ਸ਼ਨੀਵਾਰ, ਸਮਾਨ ਲਿਆਉਣਾ ਹੁੰਦਾ ਦੁਕਾਨ ਦਾ, ਸਮਾਨ ਲਿਆ ਕੇ ਭਰ ਦਾਂਗੇ, ਫਿਰ ਤਿੰਨ ਚਾਰ ਦਿਨ ਵਧੀਆ ਰਹੂਗਾ। ਅੱਠ ਤਰੀਕ ਦੀ ਇੱਥੇ ਵੀ ਸਟ੍ਰਾਈਕ ਹੈਗੀ ਹੈ ਜੀ ਕਿਸਾਨਾਂ ਦੀ, ਤੇ ਮੈਨੂੰ ਲੱਗਦਾ ਫਿਰ ਸਮਾਨ ਵੀ ਆਇਆ ਨਹੀਂ ਕਰਨਾ ਹੈਗਾ, ਕਹਿੰਦੇ ਨੇ ਬੰਦ ਕਰ ਦੇਣਾ। ਜਿਵੇਂ ਹੁਣ ਸਬਜ਼ੀਆਂ ਆਉਂਦੀਆਂ ਨੇ, ਜੇ ਉਹਨਾਂ ਦੀਆਂ ਵੀ ਮੰਗਾਂ ਨਾ ਮੰਨੀਆਂ ਗਈਆਂ ਫਿਰ ਉਹਨਾਂ ਨੇ ਮਾਰਕੀਟਾਂ ਨੂੰ ਸਮਾਨ ਸਪਲਾਈ ਕਰਨਾ ਬੰਦ ਕਰਨਾ। ਲੱਗਦਾ ਮਾਰਕੀਟਾਂ ਵੀ ਸ਼ਾਇਦ ਕਹਿੰਦੇ ਨੇ ਜੇ ਸਾਥ ਦੇਣਗੀਆਂ ਤਾਂ ਸਹੀ ਹੈ, ਨਹੀਂ ਮਾਰਕੀਟਾਂ ਨਾਲੋਂ ਵੀ ਨਾਤੇ ਤੋੜ ਦੇਣੇ ਕਿਸਾਨਾਂ ਨੇ ਵੀ ਸਬਜ਼ੀਆਂ ਅਸੀਂ ਤੁਹਾਨੂੰ ਸਪਲਾਈ ਨਹੀਂ ਕਰਿਆ ਕਰਨੀਆਂ ਜੇ ਸਾਡਾ ਸਾਥ ਨਾ ਦਿੱਤਾ ਤਾਂ। ਕੱਲ੍ਹ ਨੂੰ ਹੋਊਗਾ ਜੀ ਫਾਈਨਲ, ਨਹੀਂ ਕੱਲ੍ਹ ਨੂੰ ਨਹੀਂ, ਸੋਮਵਾਰ ਨੂੰ ਅੱਠ ਤਰੀਕ ਨੂੰ। ਦੇਖੋ ਕੀ ਨਤੀਜਾ ਨਿਕਲਦਾ। ਅਰਦਾਸ ਇਹੀ ਹੈ ਪਰਮਾਤਮਾ ਅੱਗੇ ਵੀ ਸਭ ਦੇ ਨਾਲ ਹੋ ਕੇ ਸਭ ਦੀ ਸੁਣੀ, ਕਿਉਂਕਿ ਕਿਸਾਨੀ ਤੋਂ ਬਿਨਾਂ ਕਿਤੇ ਵੀ ਗੁਜ਼ਾਰਾ ਨਹੀਂ ਹੈਗਾ ਜੀ। ਕਿਸਾਨ ਆ ਤਾਂ ਆਪਾਂ ਵਾਂ, ਸਭ ਦਾ ਹੀ ਧੰਦਾ ਕਿਸਾਨੀ ਦੇ ਨਾਲ ਹੀ ਜੁੜਿਆ ਹੋਇਆ। ਹੁਣ ਅਸੀਂ ਆ ਭਲਾ ਦੀ ਰੈਸਟੋਰੈਂਟ ਦਾ ਕੰਮ ਕਰਦੇ ਆ, ਜੁੜੇ ਤਾਂ ਆਪਾਂ ਵੀ ਕਿਸਾਨੀ ਦੇ ਨਾਲ ਹੀ ਆ। ਸਬਜ਼ੀਆਂ ਲਿਆਉਂਦੇ ਹਾਂ, ਆਟਾ ਲਿਆਉਂਦੇ ਹਾਂ, ਜੇ ਉਹੀ ਨਾ ਆਊਗਾ ਫਿਰ ਸਾਡਾ ਵੀ ਕੰਮ ਕੀ ਚੱਲਣਾ। ਸਾਥ ਤਾਂ ਆਪਾਂ ਨੂੰ ਸਾਰਿਆਂ ਨੂੰ ਦੇਣਾ ਚਾਹੀਦਾ ਉਹਨਾਂ ਦਾ, ਕਿ ਇਕੱਲੇ ਉਹਨਾਂ ਦੀ ਲੜਾਈ ਨਹੀਂ ਹੈਗੀ ਵੀ ਟੈਕਸ ਸਿਰਫ ਉਹਨਾਂ ਦਾ ਹੀ ਵਧਿਆ ਵਾ, ਟੈਕਸ ਤਾਂ ਸਾਰਿਆਂ ਦਾ ਹੀ ਵਧ ਗਿਆ। ਜੇ ਉਹਨਾਂ ਨੂੰ ਉੱਨੀ ਪਰਸੈਂਟ ਆ ਤਾਂ ਸਾਨੂੰ ਵੀ ਉੱਨੀ ਪਰਸੈਂਟ ਹੋ ਗਿਆ, ਪਰ ਜਾਗੇ ਇਕੱਲੇ ਉਹ ਨੇ। ਜੇ ਆਪਾਂ ਸਾਰੇ ਹੀ ਨਾਲ ਹੰਭਲਾ ਮਾਰੀਏ ਤਾਂ ਬਹੁਤ ਕੁਛ ਕਰ ਸਕਦੇ ਹਾਂ। ਤੇ ਦੇਖਦੇ ਹਾਂ ਜੀ, ਪਹੁੰਚ ਗਏ ਗੱਡੀ ਕੋਲੇ ਤੇ ਹਾਲ ਦੇਖ ਲਓ। ਪਹਿਲਾਂ ਇਹਦੀ ਕਰਦੇ ਹਾਂ ਸਫਾਈ, ਫਿਰ ਜਾਂਦੇ ਹਾਂ ਮਾਰਕੀਟ।
ਕਾਂ ਇੱਥੇ ਵੀ ਹੁੰਦੇ ਨੇ ਉਹਦੇ, ਪਰ ਰੰਗ ਦਾ ਫਰਕ, ਆਪਣੇ ਵਾਲੇ ਕਾਵਾਂ ਨਾਲੋਂ ਜ਼ਿਆਦਾ ਕਾਲੇ ਨੇ। ਠੰਡ 'ਚ ਵਿਚਾਰੇ ਵੀ ਤੁਰੇ ਫਿਰਦੇ ਨੇ। ਚਲੋ ਜੀ, ਇਹ ਬਰਫ਼ ਤਾਂ ਹੈਗੀ ਆ ਜੀ, ਇਹ ਜਿਹੜੀ ਬਰਫ਼ ਆ ਨਾ, ਇਹ ਗਈ ਆ ਜੰਮ। ਜੇ ਉੱਦਾਂ ਬਰਫ਼ ਪੈਂਦੀ ਤਾਂ ਰੂੰ ਵਰਗੀ ਹੁੰਦੀ ਆ ਤੇ ਇਹ ਉੱਤੇ ਹੁਣ ਜੰਮ ਗਈ। ਇਹ ਹੁਣ ਕਰੂਗੀ ਖਰਾਬੀ। ਇਹ ਕਿਵੇਂ ਲਹੂਗੀ? ਹਾਂ, ਇਹ ਤਾਂ ਪੱਥਰ ਬਣੀ ਪਈ ਆ। ਬਰਫ਼ ਤਾਂ ਹੁੰਦੀ ਆ ਦੂਸਰੇ ਲੋਟ। ਹੱਥ ਠਰ ਗਏ, ਹੱਥ ਵੀ ਠਰ ਗਏ, ਨੱਕ ਵੀ ਚੱਲ ਪਿਆ। ਹਵਾ ਚੱਲਦੀ ਆ ਉਹਦੇ ਕਰਕੇ। ਇਹਨੂੰ ਮੈਂ ਹੁਣ ਲਾਵਾਂ ਕਿਵੇਂ? ਇਹ ਤਾਂ ਲਹਿਣੀ ਨਹੀਂ। ਕਰਦੇ ਹਾਂ ਹੌਲੀ ਹੌਲੀ ਟਰਾਈ। ਬਰਫ਼ ਤਾਂ ਲਹਿ ਗਈ, ਹਾਏ ਮੰਮੀ, ਹੱਥ ਠਰ ਗਏ। ਇੰਨੀ ਕੁ ਲਹਿ ਗਈ, ਦੁਨੀਆ ਮਾੜੀ ਕੁ ਦੇਖਣ ਜੋਗੀ। ਸ਼ੀਸ਼ਿਆਂ ਤੇ ਵੀ ਏਦਾਂ ਹੀ ਜੰਮੀ ਪਈ ਆ, ਹੱਥ ਲਹਿਣ ਵਾਲੇ ਹੋ ਗਏ ਨੇ ਪੱਟ ਪੱਟ ਕੇ। ਚਲੋ ਦੇਖਦੇ ਹਾਂ, ਥੋੜ੍ਹੀ ਥੋੜ੍ਹੀ ਗੱਡੀ ਤੋਰਦੇ ਹਾਂ। ਫੇਰ ਹੋਰ ਡਿੱਗਣ ਲੱਗ ਗਈ ਬਰਫ਼। ਇੱਦਾਂ ਹੀ ਆ ਜੀ, ਇੱਦਾਂ ਹੀ ਆ ਜੀ ਇੱਥੋਂ ਦਾ ਮੌਸਮ ਆ ਜਿਹੜਾ ਜਰਮਨ ਦਾ। ਬਿਮਾਰੀਆਂ ਲਾ ਰੱਖੀਆਂ ਨੇ। ਠੰਡ ਹੀ ਨਹੀਂ ਜਾਂਦੀ ਹੈਗੀ, ਗਰਮੀ ਪੈਂਦੀ ਆ। ਚਲੋ ਹੌਲੀ ਹੌਲੀ ਜਾਂਦੇ ਹਾਂ ਮਾਰਕੀਟ, ਦਿਖਾਉਂਦੇ ਹਾਂ ਤੁਹਾਨੂੰ, ਸਮਾਨ ਲੈਂਦੇ ਹਾਂ ਫਿਰ। ਮਿਲਦੇ ਹਾਂ ਮਾਰਕੀਟ ਜਾ ਕੇ। ਜੇ ਨਵੇਂ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵਾਂ ਚੈਨਲ ਹੈ ਜੀ, ਜ਼ਰੂਰ ਫੋਲੋ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਰੋਡਾਂ ਤੇ ਬਰਫ਼ ਜੰਮੀ ਹੋਈ ਆ। ਜਾਂਦੇ ਆ ਸਭ ਹੌਲੀ ਹੌਲੀ, ਕੋਈ ਇੱਕ ਦੂਸਰੇ ਤੋਂ ਮੂਹਰੇ, ਕੋਈ ਇੱਕ ਦੂਸਰੇ ਤੋਂ ਪਿੱਛੇ। ਪਰ ਅੱਜ ਰਸ਼ ਨਹੀਂ ਹੈਗਾ, ਸ਼ਨੀਵਾਰ ਕਰਕੇ। ਸਭ ਹੀ ਲੇਟ ਘਰੋਂ ਉੱਠਦੇ ਨੇਗੇ। ਬੱਚੇ ਤਾਂ ਜਮਾਂ ਹੀ ਬਾਰਾਂ ਇੱਕ ਵਜੇ ਉੱਠਦੇ ਨੇ। ਛੁੱਟੀਆਂ ਵੀ ਨੇ, ਪਰ ਆਹ ਹੁਣ ਸੋਮਵਾਰ ਤੋਂ ਸਕੂਲ ਦੁਬਾਰੇ ਫਿਰ ਲੱਗ ਜਾਣੇ ਆ, ਗਰਮੀਆਂ ਦੀਆਂ ਛੁੱਟੀਆਂ ਮੁੱਕ ਗਈਆਂ। ਪਹੁੰਚਦੇ ਹਾਂ ਹੌਲੀ ਹੌਲੀ ਆਪਣੀ ਮੰਜ਼ਿਲ ਤੇ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
ਪਹੁੰਚ ਗਏ ਮਾਰਕੀਟ ਤੇ ਲਾ ਲਈਏ ਆਪਾਂ ਵੀ ਪੇਪਰ ਦੇਣ ਵਾਲਿਆਂ ਵਾਂਗੂ ਪੇਪਰ। ਵਿੱਚੇ ਕੁਛ ਅੰਗਰੇਜ਼ੀ 'ਚ ਲਿਖਿਆ, ਵਿੱਚੇ ਕੁਛ ਪੰਜਾਬੀ 'ਚ ਲਿਖਿਆ। ਇੰਨੀਆਂ ਚੀਜ਼ਾਂ ਲੈਣੀਆਂ ਨੇ, ਇਹ ਤੋਂ ਵੱਧ ਨਹੀਂ ਕਹਿੰਦੇ ਲੈਣੀਆਂ, ਪੂਰੀਆਂ ਪੂਰੀਆਂ ਲਿਆਉਣੀਆਂ। ਚਲੋ ਦੇਖਦੇ ਹਾਂ, ਕਰਦੇ ਹਾਂ ਸ਼ੁਰੂ ਲੈਣਾ। ਪਹਿਲਾਂ ਤਾਂ ਪਹੁੰਚਦੇ ਹਾਂ ਆਟੇ ਵੱਲ। ਮਾਰਕੀਟ ਵੀ ਵੱਧ ਅੱਧੇ ਨਾਲੋਂ ਵੱਧ ਖਾਲੀ ਪਈ ਹੈ। ਇਹ ਹੈਗੇ ਜੀ ਇੱਥੋਂ ਦੀ ਗਰੋਸ ਮਾਰਕੀਟ, ਜਿਹਨੂੰ ਵੱਡੀ ਮਾਰਕੀਟ ਕਹਿੰਦੇ, ਹੋਲਸੇਲ ਦਾ ਸਮਾਨ ਨਹੀਂ ਕਹਿ ਸਕਦੇ ਆਪਾਂ। ਉੱਦਾਂ ਦੁਕਾਨਾਂ ਵਾਲੇ, ਰੈਸਟੋਰੈਂਟਾਂ ਵਾਲੇ ਇੱਥੋਂ ਸਮਾਨ ਚੱਕਦੇ ਨੇ। Good morning. ਮਿਲਦਾ ਤਾਂ ਸਮਾਨ ਜੀ ਨੋਰਮਲ ਮਾਰਕੀਟਾਂ ਨਾਲੋਂ ਵੀ ਥੋੜ੍ਹਾ ਮਹਿੰਗਾ ਹੀ ਆ, ਕਿਉਂ ਟੈਕਸ ਕੱਟ ਲੈਂਦੇ ਨੇ ਜ਼ਿਆਦਾ। ਪਰ ਜਿਹਨਾਂ ਨੇ ਇਕੱਠਾ ਸਮਾਨ ਲੈਣਾ ਫਿਰ ਉੱਥੋਂ ਹੀ ਮਿਲਦਾ। ਪਹੁੰਚ ਗਏ ਹਾਂ ਆਟੇ ਵੱਲ ਨੂੰ। ਅੱਜ ਮੈਂ ਆਈ ਹਾਂ ਇਕੱਲੀ, ਤਾਂ ਕੈਮਰਾਮੈਨ ਵੀ ਮੈਂ ਹੀ ਹਾਂ ਅਤੇ ਸਮਾਨ ਚੱਕਣ ਵਾਲੀ ਵੀ ਮੈਂ ਹੀ ਹਾਂ। ਅਤੇ ਚੱਕਦੇ ਹਾਂ ਆਟਾ। ਇਹ ਹੈਗਾ ਜਿਹੜਾ ਆਪਾਂ ਆਟਾ ਵਰਤਦੇ ਹਾਂ। ਕਾਫੀ ਜਾਣੇ ਮੈਨੂੰ ਪੁੱਛਦੇ ਵੀ ਨੇ ਵੀ ਤੁਸੀਂ ਕਿਹੜਾ ਆਟਾ ਵਰਤਦੇ ਆਪਣੀ ਦੁਕਾਨ ਲਈ, ਤਾਂ ਮੈਂ ਦਿਖਾ ਦਿੰਦੀ ਹਾਂ। ਅਸੀਂ ਵਾਈਸ ਮੀਲ ਹੈ ਜਿਹੜਾ ਪੰਜ ਸੌ ਪੰਜਾਹ, ਪੱਚੀ ਕਿੱਲੋ ਦੀ ਪੈਕਿੰਗ ਹੁੰਦੀ ਹੈ ਅਤੇ ਇਹ ਵਰਤਦੇ ਹਾਂ। ਅਤੇ ਇਹ ਲੈਣਾ ਕਿੱਥੇ ਲਿਖਿਆ ਹੋਇਆ ਆਟਾ? ਆਟਾ ਲੈਣਾ ਆਹ ਪੰਜ ਸੌ ਪੰਜਾਹ, ਤਿੰਨ ਬੋਰੇ ਲੈਣੇ ਆ। ਇਹ ਸਾਡਾ ਦੇਸੀਆਂ ਦਾ ਹੈਗਾ ਵਾ ਲਿਖਿਆ ਹੋਇਆ। ਚਲੋ ਜੀ, ਚੱਕਦੇ ਹਾਂ ਤਿੰਨ ਬੋਰੇ ਫਿਰ। ਚੱਕ ਲਏ ਜੀ, ਚੱਕ ਲਏ ਜੀ ਤਿੰਨ ਬੋਰੇ ਆਟੇ ਦੇ ਤੇ ਲੈ ਲਿਆ ਇੱਕ ਮੱਕੀ ਦਾ, ਜਿਹੜਾ ਆਪਾਂ ਵਿੱਚ ਮਿਕਸ ਕਰਕੇ ਪਾਉਂਦੇ ਹਾਂ। ਤੇ ਹੁਣ ਲੈ ਲਵਾਂ ਇੱਕ ਓਲੀਵਨ ਆਇਲ, ਜਿਹੜਾ ਹੈਗਾ ਜੈਤੂਨ ਦਾ ਤੇਲ। ਰੇਟ ਕੋਈ ਸਸਤਾ ਨਹੀਂ ਹੈਗਾ ਜੀ, ਵੀ ਇੱਥੇ ਕੋਈ ਆਫਰ ਲੱਗੀ ਆ। ਅੱਠ ਯੂਰੋ ਨੱਬੇ ਸੈਂਟ ਦਾ ਆਪਾਂ ਨੂੰ ਪਊਗਾ ਇਹ, ਅੱਠ ਰੁਪਏ ਦਾ। ਸਭ ਮਹਿੰਗਾ ਹੀ ਮਹਿੰਗਾ ਹੋਇਆ ਪਿਆ।
ਤੇ ਹੁਣ ਆਪਾਂ ਵੱਧਦੇ ਹਾਂ ਅਗਲੇ ਰੈਕ ਵੱਲ। ਇਹਦੇ ਚੋਂ ਆਪਾਂ ਲੈਣੀ ਆ ਹੋਲੈਂਡ ਸੌਸ, ਕਿਉਂਕਿ ਕਾਫੀ ਸਮਾਨ ਹੈਗਾ ਵੀ ਆ, ਮੈਂ ਪਹਿਲਾਂ ਲੈ ਵੀ ਗਈ ਸੀ ਪਿਛਲੇ ਹਫਤੇ, ਜਦੋਂ ਪਤਾ ਲੱਗਿਆ ਸੀ ਵੀ ਮਾਰਕੀਟ ਵਿੱਚ ਸਮਾਨ ਆਉਣਾ ਘੱਟ ਜਾਣਾ। ਤੇ ਦੋ ਲੈਣੀ ਆ ਸੌਸ। ਚਲੋ ਜੀ, ਹੌਲੀ ਹੌਲੀ ਕਰਦੇ ਹਾਂ ਸਮਾਨ ਇਕੱਠਾ। ਖਾਲੀ ਪਈ ਆ ਉੱਦਾਂ ਮਾਰਕੀਟ, ਕਿਉਂਕਿ ਲੋਕ ਸੁਬਾਹ ਆ ਕੇ ਲੈ ਜਾਂਦੇ ਨੇ ਨਾ, ਫਿਰ ਸਾਰਾ ਸਮਾਨ ਚੱਕ ਹੋ ਜਾਂਦਾ, ਫਿਰ ਮਿਲਦਾ ਨਹੀਂ। ਇੱਕ ਸ਼ਨੀਵਾਰ ਵੀ ਆ, ਫਿਰ ਸੋ ਐਤਵਾਰ ਨੂੰ ਵੀ ਛੁੱਟੀ ਆ, ਤੇ ਉਹਦੇ ਕਰਕੇ। ਹੋਰ ਤਾਂ ਨਹੀਂ ਕੁਛ ਚਾਹੀਦਾ ਇੱਧਰੋਂ। ਚਲੋ ਜੀ, ਲੈਂਦੇ ਹਾਂ ਸਮਾਨ ਹੌਲੀ ਹੌਲੀ, ਫਿਰ ਦਿਖਾਉਂਦੇ ਹਾਂ ਕਿ ਕਿੰਨਾ ਸਮਾਨ ਲਿਆ ਤੇ ਕਿੰਨਾ ਬਿੱਲ ਬਣਾਇਆ ਤੇ ਕੀ ਫਰਕ ਪਿਆ ਪਹਿਲਾਂ ਨਾਲੋਂ ਸਮਾਨ ਦਾ, ਕਿਉਂਕਿ ਮੈਂ ਨਵੇਂ ਸਾਲ ਤੋਂ ਅੱਜ ਪਹਿਲੇ ਦਿਨ ਆਈ ਹਾਂ ਸਮਾਨ ਲੈਣ। ਪਹਿਲਾਂ ਪਿਛਲੇ ਹਫਤੇ ਸੀਗਾ, ਉਦੋਂ ਦਸੰਬਰ ਮਹੀਨਾ ਸੀ, ਉਦੋਂ ਲੈ ਕੇ ਗਈ ਹਾਂ, ਤੇ ਅੱਜ ਨਵੇਂ ਸਾਲ ਦੇ ਵਿੱਚ ਪਹਿਲਾ ਸਮਾਨ ਲੈ ਕੇ ਜਾਂਦੇ ਹਾਂ। ਤੇ ਪਤਾ ਨਹੀਂ ਅੱਜ ਹੀ ਇਸ ਮਹੀਨੇ ਤੋਂ ਹੀ ਸਾਰਾ ਰੇਟ ਇਹਨਾਂ ਨੇ ਵਧਾਇਆ ਵਾ ਜਿਹੜਾ। ਚਲੋ ਜੀ, ਦੇਖਦੇ ਹਾਂ ਫਿਰ ਕੀ ਬਣਦਾ। ਲੈ ਲਿਆ ਜੀ ਸਮਾਨ, ਸਬਜ਼ੀਆਂ ਰਹਿ ਗਈਆਂ ਬਸ। ਇੰਨਾ ਕੁ ਸਮਾਨ ਆਇਆ। ਹੁਣ ਪਹਿਲਾਂ ਰੱਖਣਾ ਪਊਗਾ ਕਾਸੇ ਤੇ ਪੈਸੇ ਦੇਣ ਦੇ ਕਰਕੇ, ਫਿਰ ਗੱਡੀ 'ਚ ਲੱਦਣਾ ਪਊ, ਫਿਰ ਗੱਡੀ 'ਚੋਂ ਕੱਢ ਕੇ ਫਰਿੱਜਾਂ 'ਚ ਰੱਖਣਾ ਪਊਗਾ। ਫਿਰ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ। ਤੇ ਹੁਣ ਇਹਨੂੰ ਇੱਥੇ ਖੜ੍ਹੀ ਕਰਕੇ ਇੱਕ ਹੋਰ ਲੈ ਕੇ ਜਾਂਦੀ ਹਾਂ, ਤੇ ਉਹਦੇ 'ਚ ਰੱਖ ਕੇ ਲਿਆਉਣੀਆਂ ਸਬਜ਼ੀਆਂ। ਸਬਜ਼ੀਆਂ ਵੀ ਲੈ ਲਈਆਂ। ਆਹ ਹੁਣ ਹੈਗੀਆਂ ਮੇਰੇ ਕੋਲੇ ਦੋ ਚੀਜ਼ਾਂ, ਰੱਖਦੇ ਹਾਂ। ਬੇਬੇ ਵਿਚਾਰੀ ਕਰੂਗੀ ਕਾਸੇ, ਰੇਟ ਲਾਊਗੀ ਇਹਨਾਂ ਦੇ। ਫਿਰ ਦੇਖਦੇ ਹਾਂ ਗੱਡੀ 'ਚ ਆਉਂਦਾ ਜਾਂ ਮੇਰੇ ਦੋ ਗੇੜੇ ਲੱਗਣਗੇ, ਕਿਉਂਕਿ ਬਰਫ਼ ਵੀ ਪਈ ਆ। ਜੇ ਜ਼ਿਆਦਾ ਸਮਾਨ ਹੋਇਆ ਤਾਂ ਮੁਸ਼ਕਲ ਹੋ ਜਾਣਾ ਵਾ, ਭਾਰ ਵੀ ਗੱਡੀ 'ਚ। ਦੇਖਦੀ ਹਾਂ, ਦੋ ਗੇੜੇ ਲਾ ਲੂੰਗੀ। ਲੈ ਲਿਆ ਸਮਾਨ, ਦੋ ਭਰ ਗਈਆਂ ਰੇਹੜੀਆਂ, ਖੜ੍ਹਾਤੀ ਗੱਡੀ ਕੋਲੇ। ਗੱਡੀ ਮੇਰੀ ਹੈਗੀ ਆ ਛੋਟੀ ਤੇ ਸਮਾਨ ਹੋ ਜਾਂਦਾ ਜ਼ਿਆਦੇ, ਮੈਨੂੰ ਵੱਡੀ ਗੱਡੀ ਨਹੀਂ ਦਿੰਦੇ ਹੈਗੇ। ਲੈ ਕੇ ਸਮਾਨ ਹੋ ਗਿਆ ਇੰਨਾ ਵਾਲਾ, ਹੁਣ ਇਹਨੂੰ ਹੌਲੀ ਹੌਲੀ ਧਰੂੰਗੀ। ਕਹਿੰਦੇ ਨੇ ਜੀ ਰੈਸਟੋਰੈਂਟ ਵਾਲਿਆਂ ਨੂੰ ਇੰਨਾ ਕੰਮ ਨਹੀਂ ਹੁੰਦਾ, ਕੰਮ ਬੜਾ ਹੁੰਦਾ। ਹੁਣ ਕੁਛ ਸਬਜ਼ੀਆਂ ਇੱਥੋਂ ਮਿਲ ਗਈਆਂ, ਕੁਛ ਹੋਰ ਮਾਰਕੀਟ ਆ ਜਿਹੜੀ ਆਪਣੇ ਘਰ ਦੇ ਨਜ਼ਦੀਕ ਹੀ ਆ, ਨੋਰਮਲ ਜਿਹਤੋਂ ਆਪਾਂ ਗਰੋਸਰੀ ਲੈਂਦੇ ਹਾਂ, ਉਹ ਤੋਂ ਲਊਂਗੀ। ਇਹ ਰੱਖ ਕੇ ਆਉਂਦੀ ਹਾਂ ਦੁਕਾਨ 'ਤੇ ਪਹਿਲਾਂ, ਤੇ ਫਿਰ ਦੇਖਦੀ ਹਾਂ ਉੱਥੇ ਕੰਮ। ਹੁਣ ਬਾਰਾਂ ਵੱਜ ਕੇ ਦੁਕਾਨ ਦਾ ਕੰਮ ਸ਼ੁਰੂ ਹੋ ਗਿਆ ਹੋਣਾ। ਪਹੁੰਚਦੇ ਹਾਂ ਦਸਾਂ ਪੰਦਰਾਂ ਮਿੰਟਾਂ 'ਚ ਸਮਾਨ ਰੱਖ ਕੇ।
ਇਹ ਬਣਿਆ ਸੀ ਜੀ ਬਿੱਲ ਆਪਣੇ ਸਮਾਨ ਦਾ ਗਿਆਰਾਂ ਸੌ ਸਤਵੰਜਾ ਯੂਰੋ ਬਾਹਠ ਪਰਸੈਂਟ ਬਾਹਠ ਪੈਸੇ ਦਾ, ਤੇ ਇਹਦੇ 'ਚ ਲੱਗ ਗਿਆ ਹੁਣ ਉੱਨੀ ਪਰਸੈਂਟ ਜਿਹੜਾ ਟੈਕਸ ਕੱਟ ਹੋ ਗਿਆ। ਇੰਨਾ ਟੈਕਸ ਵੱਧ ਪਿਆ, ਜਿਹਦੇ ਲਈ ਕਿਸਾਨ ਵਿਚਾਰੇ ਆਪਣੇ ਵੀਰ ਜਿਹੜੇ ਹੈਗੇ ਨੇ ਧਰਨਿਆਂ ਤੇ ਬੈਠੇ ਨੇ। ਪਹਿਲਾਂ ਸੀ ਸੱਤ ਪਰਸੈਂਟ ਤੇ ਹੁਣ ਸਿੱਧਾ ਹੀ ਇਹਨਾਂ ਨੇ ਚੱਕ ਕੇ ਕਰਤਾ ਉੱਨੀ ਪਰਸੈਂਟ। ਬਣਿਆ ਸੀਗਾ ਜਿਹੜਾ ਆਪਾਂ ਬਿੱਲ ਨੋਰਮਲ ਹੈਗਾ ਨੌ ਸੌ ਛਿਆਸੀ ਯੂਰੋ ਦਾ ਸਮਾਨ ਆਇਆ ਜਿਹੜਾ, ਤੇ ਟੈਕਸ ਫੈਕਸ ਪਾ ਕੇ ਸਾਰਾ ਕੁਝ ਹੋ ਗਿਆ ਗਿਆਰਾਂ ਸੌ ਸਤਵੰਜਾ ਯੂਰੋ ਦਾ, ਜਿਹਦੇ ਵਿੱਚ ਆ ਸਾਰੇ ਟੈਕਸ ਕੱਟ ਹੋ ਗਏ ਨੇ। ਨੌ ਸੌ ਛਿਆਸੀ ਦਾ ਸਮਾਨ ਸੀ ਤੇ ਗਿਆਰਾਂ ਸੌ ਸਤਵੰਜਾ ਇਹਨਾਂ ਨੇ ਬਣਾਤਾ ਪੂਰਾ ਬਿੱਲ। ਸਸਤਾ ਕਿਤੇ ਵੀ ਨਹੀਂ ਹੈਗਾ ਜੀ ਇਹ ਮਾਰਕੀਟਾਂ ਵਿੱਚ, ਇੰਨਾ ਕੁ ਕਿ ਸਾਨੂੰ ਵੱਡੀਆਂ ਪੈਕਿੰਗਾਂ ਮਿਲ ਜਾਂਦੀਆਂ ਨੇ। ਹੋਰ ਇੱਥੇ ਆਉਣ ਦੀ ਵਜ੍ਹਾ ਕੋਈ ਨਹੀਂ ਹੈਗੀ ਵੀ ਕੋਈ ਸਸਤਾ ਵਾ ਜਾਂ ਹੋਲਸੇਲ ਦਾ ਸਮਾਨ, ਉੱਦਾਂ ਦਾ ਕੁਛ ਨਹੀਂ ਹੈਗਾ। ਬਸ ਇੰਨਾ ਕਰਕੇ ਇੱਥੇ ਵੱਡੀਆਂ ਪੈਕਿੰਗਾਂ ਮਿਲ ਜਾਂਦੀਆਂ। ਨੋਰਮਲ ਮਾਰਕੀਟਾਂ 'ਚ ਆਪਾਂ ਨੂੰ ਛੋਟੇ ਛੋਟੇ ਅੱਧਾ ਅੱਧਾ ਕਿੱਲੋ ਦੇ ਪੈਕਟ ਮਿਲਦੇ ਨੇ ਜਾਂ ਡੱਬੇ ਮਿਲਦੇ ਨੇ, ਉਹਦੇ ਨਾਲ ਆਪਣਾ ਫਿਰ ਨਹੀਂ ਸਰਦਾ ਖੁੱਲ੍ਹਾ ਜਿਹਨੇ ਵਰਤਣਾ ਵੀ। ਚਲੋ ਜੀ, ਦੁਨੀਆ ਦੇ ਨਾਲ ਹੀ ਆ। ਪਰਮਾਤਮਾ ਕਰੇ ਸਭ ਕੁਛ ਠੀਕ ਹੋ ਜੇ, ਸਭ ਆਪਣੇ ਘਰੇ ਰਾਜੀ ਖੁਸ਼ੀ ਵਸਣ। ਬਰਫ਼ ਵੀ ਪੈਣ ਲੱਗ ਗਈ ਦੁਬਾਰੇ ਫਿਰ, ਹੌਲੀ ਹੌਲੀ ਨਿੱਕੀ ਨਿੱਕੀ ਡਿੱਗਦੀ ਆ, ਕੈਮਰੇ ਨੂੰ ਖਰਾਬੀ ਹੋ ਜਾਂਦੀ ਹੈ। ਛੋਟੀ ਛੋਟੀ ਬਰਫ਼ ਫੇਰ ਡਿੱਗਣ ਲੱਗ ਗਈ। ਮੌਸਮ ਹੈਗਾ ਜੀ ਖਰਾਬ, ਪਹੁੰਚਦੇ ਹਾਂ ਹੌਲੀ ਹੌਲੀ। ਲੈ ਲਿਆ ਜੀ ਸਮਾਨ, ਪਹੁੰਚਦੇ ਹਾਂ ਹੌਲੀ ਹੌਲੀ ਦੁਕਾਨ ਤੇ। ਅੱਜ ਦਾ ਬਲੌਗ ਇੱਥੇ ਹੀ ਕਰਦੇ ਆਂ ਐਂਡ। ਛੋਟਾ ਜਿਹਾ ਬਲੌਗ ਬਣਾਇਆ ਸੀ ਦੁਕਾਨ ਦੇ ਸਮਾਨ ਦੇ ਨਾਲ ਹੀ। ਅੱਜ ਮੈਂ ਹੀ ਇਕੱਲੀ, ਤੇ ਹੁਣ ਸਮਾਨ ਰੱਖਦੀ ਹਾਂ, ਫਿਰ ਦੁਕਾਨ ਤੇ ਭਾਜੀ ਨੂੰ ਨਾਲ ਲਾ ਕੇ ਲਹਾਉਂਗੀ। ਤੇ ਆਹੀ ਆ ਜੀ ਇੱਥੇ ਬਾਹਰ ਕੰਮ ਕਰਨ ਵਾਲਿਆਂ ਦੀ ਲਾਈਫ। ਹੁਣ ਤਾਂ ਸ਼ੁਰੂ ਹੋ ਜਾਣਾ, ਰਾਤ ਦੇ ਗਿਆਰਾਂ ਬਾਰਾਂ ਵੱਜ ਜਾਣੇ ਆ। ਸ਼ਾਇਦ ਅੱਜ ਘਰੋਂ ਕੱਪੜੇ ਲਈ ਵੀ ਥੋੜ੍ਹਾ ਲਾਈਵ ਹੋਊਂਗੀ। ਕੱਪੜੇ ਵੀ ਕਾਫੀ ਹੋਏ ਪਏ ਨੇ, ਸਰਦੀਆਂ ਦੇ ਆਏ ਨੇਗੇ। ਉਹ ਵੀ ਕੁੜੀਆਂ ਫੋਨ ਕਰਦੀਆਂ ਨੇ, ਸਾਨੂੰ ਦਿਖਾਓ, ਅਸੀਂ ਲੈਣੇ ਆ। ਫਿਰ ਸਰਦੀ ਤਾਂ ਹੁਣ ਪੈਂਦੀ ਆ, ਫਿਰ ਬਾਅਦ ਚੋਂ ਕੀ ਕਰਨੇ ਉਹਨਾਂ ਨੇ ਵੀ। ਦੁਕਾਨ ਤੇ ਸਮਾਨ ਛੱਡ ਕੇ ਘਰੇ ਜਾਊਂਗੀ, ਫਿਰ ਥੋੜ੍ਹਾ ਲਾਈਵ ਹੋਊਂਗੀ ਬੱਚਿਆਂ ਨੂੰ ਲੈ ਕੇ, ਫਿਰ ਸ਼ਾਮ ਨੂੰ ਦੁਕਾਨ ਤੇ ਪੰਜ ਵਜੇ ਤੱਕ ਪਹੁੰਚੂੰਗੀ। ਤੇ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਆਪਣਾ ਧਿਆਨ ਰੱਖਿਓ, ਰਾਜੀ ਖੁਸ਼ੀ ਰਹੋ। ਧੰਨਵਾਦ ਜੀ।